ਹੋਰਾਂ ਦੀ ਚੱਲਦੀ ਆ ਉਹ ਗੱਲ ਉਹ ਮੇਰੀ ਸਾਹਾਂ ਤੇ ਬਲੀ ਜ਼ੋਰ ਲੱਗਦਾ ਪੱਟਾਂ ਦਾ ਦੁਨੀਆ ਦੇ ਵਿੱਚ ਵਾਲੇ ਮਾਝੇ ਵਾਲੇ ਆਹ ਮਾਲਵੇ ਵਾਲੇ ਜੱਟ ਨੇ। ਇਹ ਆ ਸ਼ਾਕਾ, ਇਹ ਆ ਸ਼ਾਕਾ
ਤੇ ਕੱਪ ਤੇ ਦਿੱਤੀ ਜਾਵੇਗੀ। ਆ ਸਾਹਮਣੇ ਚੌਧਰੀਆਂ ਵਾਲਾ
ਸੁਨਿਆਰਾ, ਇਹਨੂੰ ਸੁਨਿਆਰਾ ਕਹਿੰਦੇ।
ਕਬੱਡੀ ਦਾ ਪ੍ਰਾਪਤ ਹੋਈ ਕਬੱਡੀ ਹੈ।
ਆ ਜੱਸਾ ਜੱਸਾ
ਲੱਪਾ ਲੱਪਾ
ਪੈ ਰਹੀ ਹੈ। ਮੂਲ ਸਪਰੇ ਉਧਰਲੇ ਪਾਸੇ ਰਾਣੇ ਮੱਲਾ ਦਾ ਸਾਊਂਡ ਵਾਲੇ ਵੀਰਾਂ ਕੋਲ ਉਧਰਲੇ ਪਤਾ ਕਰਿਓ ਜ਼ਰੂਰ। ਮੂਲ ਸਪਰੇ ਜੇਕਰ ਹੈ ਤੇ ਪਹੁੰਚੀ ਕਰੋ ਜੀ ਮੂਲ ਸਪਰੇ।
ਜਿਹੜੇ ਵੀਰ ਦੇ ਮੂੰਹ ਸੁਪਨੇ ਆ ਉਹ ਜ਼ਰੂਰ ਪੂਰੀ ਕਰੇਗਾ। ਉਧਰੋਂ ਹਾਰੀ ਖੇਤਰ ਨੂੰ ਸਾਡੇ ਵੀਰ ਜਤਿੰਦਰ ਸਾਹਿਬ ਨੇ ਐਲਾਨ ਕਰ ਦਿੱਤਾ ਵੀ ਜਦੋਂ ਅਗਲੀ ਵਾਰ ਵੀ ਮੇਲਾ ਹੋਵੇਗਾ, ਜੋ ਆਖੇਗਾ ਉਹ ਬੋਲ ਪੂਰੇ ਕੀਤੇ ਜਾਣਗੇ। ਡਾਕਟਰ ਖਾਨ ਜੀ ਸਾਡੇ ਦੂ ਖੇਡ ਮੈਦਾਨ ਦੇ ਵਿੱਚ ਪ੍ਰਵੇਸ਼ ਕਰ ਹੋਣਗੇ। ਆ ਜੱਸਾ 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 ਜੱਸਾ
ਲੱਪਾ ਲੱਪਾ ਦਿਲ ਤੇ ਵਾਲਾ ਜੱਸਾ, ਜੱਸਾ ਤੇ ਆ ਦਿਲ ਤੇ ਵਾਲਾ ਜੱਸਾ ਹੈ, ਜਿਵੇਂ ਲਾਜ ਆਪਾਂ
ਅਗਲੇ ਵੱਡਾ ਸੋਭਾ ਦੇ ਕਬੱਡੀ ਕੱਪ ਲਈ ਉਹ ਕਹਿੰਦੇ ਸ਼ਹਿਨਸ਼ਾਹ ਪ੍ਰਮੋਟਰ ਹੈ।
ਸਾਡੀ ਖੇਡ ਕਬੱਡੀ ਦਾ ਪ੍ਰਾਪਤ ਹੋਈ ਕਬੱਡੀ ਹੈ। ਦੂਜੇ ਪਾਸੇ ਮਲੂਕ ਮਲੂਕ
ਮਲੂਕ ਇੱਕ ਹਜ਼ਾਰ ਇੱਕ ਹਜ਼ਾਰ ਉਸਨੇ ਦੇਸੀ ਦੀ ਰੇਡ ਹੈ, ਕਹਿੰਦੇ ਚੌਵੀ ਗੱਡੀਆਂ ਦੇ ਦਿੱਤੀਆਂ ਨੇ। ਜਤਿੰਦਰ ਜਾਹ ਅਮਰੀਕਾ ਦਾ ਕਹਿੰਦਾ ਪੱਚੀ ਦੀ ਗੱਡੀ ਪ੍ਰੋਫੈਸਰ ਸੇਖ ਸ਼ੇਰਗੜ੍ਹ ਨੂੰ ਦੇਣੀ ਹੈ। ਆਹ ਰਿਕਾਰਡ ਬੋਲਦੇ ਨੇ, ਰਿਕਾਰਡ ਬੋਲਦੇ ਨੇ ਮੇਰੇ ਵੀਰੋ।
ਖੇਤੜਾ ਦੇ ਕੱਪ ਤੇ, ਖੇਤੜਾ ਤੇ ਕੱਪ ਤੇ, ਖੇਤੜਾ ਦੇ ਕੱਪ ਤੇ ਦੇਣੀ ਹੈ। ਐਨ ਕਦੇ ਗੱਲਾਂ ਟਿਕਾਣੇ ਲਾਤੀਆਂ। ਬਾਈ ਜਤਿੰਦਰ ਚੌਲ ਕਹਿੰਦਾ ਵੀ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਨੂੰ ਪੱਚੀ ਦੀ ਗੱਡੀ ਜਿਹੜੀ ਉਹ ਖੇਤੜਾ ਦੇ ਕੱਪ ਤੇ ਦਿੱਤੀ ਜਾਵੇਗੀ। ਆ ਸਾਹਮਣੇ ਤਲਵੰਡੀ, ਤਲਵੰਡੀ ਚੌਧਰੀਆਂ ਵਾਲਾ।
ਇਹਨੂੰ ਸੁਨਿਆਰਾ, ਇਹਨੂੰ ਸੁਨਿਆਰਾ, ਇਹਨੂੰ ਸੁਨਿਆਰਾ ਕਹਿੰਦੇ ਨੇ, ਇਹਨੂੰ ਸੁਨਿਆਰਾ ਕਹਿੰਦੇ ਨੇ। ਆਹ ਮੁੰਡੇ ਨੇ ਖੁੱਤੀ ਪਾ ਦਿੱਤੀ ਹੈ, ਆਹ ਬੱਲੇ ਬੱਲੇ ਕਰਵਾ ਦਿੱਤੀ ਹੈ। ਐ ਤੇਰਾਂ ਦੂਣਾ ਛੱਬੀ ਤੇ ਛੱਬੀ ਰਹਿਣ ਦੇ।
ਸਾਡੀ ਜਿੱਥੇ ਲੱਗੀ ਹੈ ਤੇ ਲੱਗੀ ਰਹਿਣ ਦੇ। ਇਹ ਜੰਡੂ ਸਿੰਘੇ ਦਾ ਫੈਸਲਾ ਮੇਰੇ ਮਿੱਤਰੋ, ਇਹ ਜੰਡੂ ਸਿੰਘੇ ਦਾ ਫੈਸਲਾ ਹੈ। ਜਿੱਤਾਂ ਹਾਰਾਂ ਹੋ
ਤੂੰ ਜਿੰਨਾ ਚਿਰ ਚੱਲਣਾ ਮੈਚ ਜੈਂਗੋ ਸ਼ੱਕ ਤੇ ਰਹਿਣੀ ਹੈ।
ਹਾਂ ਮੇਲਾ ਜੰਡੂ ਸਿੰਘ ਦੇ ਵਿੱਚ ਚੱਲਦਾ, ਧੱਕ ਤੇ ਪੈਣੀ ਹੈ। ਕੌਣ ਮੋਟਰਸਾਈਕਲ ਦਾ ਜੇਤੂ ਵਿੱਚ ਵੱਡੀਆਂ ਕਪੈਨਾਂ ਦਿੱਤੀਆਂ ਜਾਣੀਆਂ ਨੇ। ਆਹ ਵੱਡੇ ਮੇਲੇ ਨੇ ਵੱਡੀਆਂ ਤਰੀਕਾਂ, ਆਹ ਵੱਡੇ ਮੇਲੇ ਦੇ ਵੱਡੀਆਂ ਤਰੀਕਾਂ ਐਲਾਨ ਹੁੰਦੀਆਂ ਨੇ। ਲਓ ਲੰਬਾ ਨੌਜਵਾਨ ਬੰਗਿਆਂ ਦੀ ਧਰਤੀ ਦਾ ਵੇਖ ਲੈ ਅਸਨੇ। ਇਹ ਆ ਸ਼ਾਕਾ, ਇਹ ਆ ਸ਼ਾਕਾ। ਵਾਹ ਓਏ ਦਿਆਲਪੁਰੇ ਵਾਲਿਆ, ਐਨ ਜੱਫਾ ਸਿਰੇ ਦਾ ਲਾ ਦਿੱਤਾ ਹੈ।
ਪਿਆਰ ਪ੍ਰਿਆ ਸ਼ਾਕਾ ਢਾਹ ਕੇ ਹਿੱਕ ਤੇ ਬਹਿ ਗਿਆ। ਬੱਲੇ ਬੱਲੇ ਕਰਾ ਗਿਆ ਫਾਈਨਲ ਹੈ।
ਐਨ ਮੈਚ ਬਰਾਬਰੀ ਤੇ ਹੈ। ਆ ਕਦੇ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਦਾ ਖਿਡਾਰੀ ਕਦੇ ਗੁਰਪ੍ਰੀਤ ਮੋਟਾ ਬਰੇ ਸਾਹਿਬ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਜੱਫੀ, ਚਾਰੇ ਦੇ ਚਾਰੇ ਚਾਰ ਲੈ ਵੀ ਮਲੂਕ। ਓਏ ਕਹਿ ਨਾਲ ਦੇ ਨੂੰ ਵੀ ਜੱਫਾ ਲਾਉਣਾ ਪੈਣਾ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ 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 ਜੱਫਿਆਂ ਤੇ ਮੁੱਕਣੀ ਹੈ।
ਹਾਂ ਗੱਲ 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 ਜੱਫਿਆਂ ਤੇ ਮੁੱਕਣੀਆਂ।
ਮੈਚ ਦੇਖਣ 'ਚ ਦਿੱਕਤ ਆਉਂਦੀ ਹੈ, ਆਪਾਂ ਇਹਨਾਂ ਕਰਕੇ ਮੇਲਾ ਕਰਵਾਇਆ, ਇਕੱਠ ਘਟਾ ਦਿਓ। ਬੋਵੀ ਸਾਊਂਡ ਜੀ, ਇੱਕ ਜਗ੍ਹਾ ਚੜਨ ਜੋਗੇ।
ਜੀ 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 ਜੀ, ਚੱਕ ਕੇ ਰੱਖੋ ਕੰਮ ਵੀਰ ਬਣ ਕੇ ਚੱਕ ਕੇ। ਆਹ ਵੇਖ ਰਹੇ ਨੇ ਇਸ ਸਮੇਂ ਫੇਰ ਪੰਗਾ ਪੈ ਗਿਆ। ਵਾਹ ਓਏ ਨੌਜਵਾਨਾ, ਇਹ ਆ ਫਰਾਣੇ ਫਰਮਾਣੇ ਵਾਲਾ ਦੇਸੀ ਮੇਰੇ ਮਿੱਤਰੋ। ਆਹ ਇਹ ਖਿਡਾਰੀ ਵੀ ਨੋਟ ਕਰਨਗੇ। ਆਹ ਕਪੂਰ ਪਿੰਡੀਆਂ ਦੀ ਪੈਂਦੀ ਹੋਈ ਰੇਡ ਹੈ ਕਿ ਖੇਡਣ ਜਦੋਂ ਕਬੱਡੀ ਨਹੀਂ ਆਹ ਜ਼ੋਰ ਲੱਗਦਾ ਪੱਟਾਂ ਦਾ, ਦੁਨੀਆ ਦੇ ਵਿੱਚ ਛਿੱਕਾ ਚੱਲਦਾ ਕਮਲੀਏ। ਦੁਆਬੇ ਵਾਲੇ, ਮਾਝੇ ਵਾਲੇ, ਆਹ ਮਾਲਵੇ ਵਾਲੇ ਜੱਟਾਂ ਦਾ। ਲਓ ਸੁਨਿਆਰੇ ਨੇ ਕਮਾਲ ਕੀਤੀ ਹੋਈ ਹੈ। ਸ਼ੁਭ ਦੁਆਵਾਂ ਨੇ ਹਰੇ ਹਰੇ ਖਿਡਾਰੀਆਂ ਦੇ ਲਈ।
ਲਓ ਸੁਨਿਆਰਾ ਤੁੰਨ ਕੇ ਜੱਫਾ ਲਾ ਗਿਆ ਅੱਜ ਬੈਸਟ ਵਾਲਾ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਅੱਸੀ ਹਜ਼ਾਰ ਤੇ ਜਿਹੜੇ ਬੈਸਟ ਹੋਣਗੇ ਮੋਟਰਸਾਈਕਲ ਦੇਣੇ ਆ ਸਾਨੂੰ। ਹਰੀ ਕਹਿੰਦਾ ਵੀ ਜਿਹੜੇ ਬੈਸਟ ਹੋਣਗੇ ਉਹਨਾਂ ਨੂੰ ਮੋਟਰਸਾਈਕਲ ਨੇ।
ਮੋਟਰਸਾਈਕਲ ਦੇਣੇ ਅਮਰੀਕ। ਉਧਰੋਂ ਜਤਿੰਦਰ ਜਾਲ ਕਹਿੰਦਾ ਵੀ ਤਿੰਨੇ ਚਮਿਆਰਾ ਜਿਹੜੇ ਮੇਲੇ ਤੇ ਆਖੇਗਾ ਉਹਨਾਂ ਦੀ ਮੋਟਰਸਾਈਕਲ ਦੇ ਕੇ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਣਾ, ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾਣਾ।
ਇਹ ਕਰ ਰਿਹਾ ਬਾਹਰ ਆਪਣੇ ਆਪ ਇੱਕਦਮ ਘਟ ਜਾਂਦੀ ਆਵਾਜ਼, ਜਮੀ ਘਟ ਜਾਂਦੀ ਹੈ ਜਲਦੀ ਜਲਦੀ।
ਲਓ ਸਾਹਮਣੇ ਕਪੂਰ ਪਿੰਡੀਆ ਫਿਰ ਕਬੱਡੀ ਪਾਉਣ ਦੇ ਲਈ ਤਿਆਰੀ ਦੇ ਵਿੱਚ ਹੈ ਕਿ ਕੁੜਤੇ ਚਾਦਰੇ ਨਾਲ ਤਿੱਲੇਦਾਰ ਪਾਉਂਦੇ ਜੁੱਤੀ ਨੇ। ਆਹ ਪਹਿਲੇ ਦਿਨੋਂ ਪੰਜਾਬੀ ਪਾਉਂਦੇ ਆਏ ਖੁੱਤੀ ਨੇ, ਆਹ ਪਹਿਲੇ ਦਿਨੋਂ ਪੰਜਾਬੀ ਪਾਉਂਦੇ ਆਏ ਖੁੱਤੀ ਨੇ। ਆਹ ਦੇਖਦੇ ਨੇ ਅਸਲੇ ਚਾਰਾਂ ਦੇ ਵਿੱਚੋਂ। ਵਾਹ ਓਏ ਸੁਨਿਆਰੇ ਹੈ, ਆਹ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਪਹਿਲੇ ਦਿਨੋਂ ਜੱਟ ਨੇ ਖੂਤੀ ਪਾਈ ਹੈ ਕਿ ਬਹੁਤੇ ਦੇ ਦਿਲਾਂ ਵਿੱਚ ਬਹਿ ਮਿੱਠੀ ਹੈ ਨਹੀਂ ਗੁੱਟ ਉੱਤੇ ਘੜੀ ਕਹਿੰਦਾ ਤੇਰੇ ਬੰਨੀ ਆ। ਅੱਜ ਕੱਲ ਮਿੱਤਰਾਂ ਦਾ
ਚੱਲਦਾ ਏ ਟਾਈਮ ਮਿੱਠੀਏ, ਅੱਜ ਕੱਲ ਚੱਲਦਾ ਏ ਟਾਈਮ ਮਿੱਠੀਏ। ਵਾਕਈ ਗੱਲਾਂ ਟਿਕਾਣੇ ਆ ਮੇਰੇ ਮਿੱਤਰੋ। ਆਹ ਸਾਹਮਣੇ ਕਬੱਡੀ ਪੈਂਦੀ ਹੈ, ਆਹ ਰੇਡਾਂ ਪੈਂਦੀਆਂ ਜਿੱਥੇ ਲੱਗਦੇ। ਇਕੱਠ ਘਟਾ ਦਿਓ ਵੀਰ ਜੀ, ਇਕੱਠ ਘਟਾ ਦਿਓ। ਜਿਹੜੇ ਐਕਸਟਰਾ ਨੇ ਬਹਿ ਜਾਓ ਬਾਈ ਬਣ ਕੇ ਬਹਿ ਜਾਓ। ਆਪਾਂ ਬਾਹਰ ਦਰਸ਼ਕਾਂ ਨੂੰ ਮੇਲਾ ਦਿਖਾਣਾ ਆ, ਇੱਕ ਫਾਈਨਲ ਰਹਿੰਦਾ। ਬਹਿ ਜਾਓ ਬਾਈ ਬਣ ਕੇ, ਜਿਹੜੇ ਐਕਸਟਰਾ ਨੇ ਬਹਿ ਜਾਓ ਬਾਹਰ।
ਉਹਨਾਂ ਦਾ ਚੱਲਦਾ ਮੇਰੇ ਮਿੱਤਰੋ। ਗੱਲ ਹਨੀ ਹੋਣਾ ਦੀ ਚੱਲਦੀ ਹੈ, ਉਹ ਗੱਲ ਜਤਿੰਦਰ ਹੋਣਾ ਦੀ ਚੱਲਦੀ ਹੈ। ਵਾਹ ਵੀ ਵਾਹ, ਹਾਂ ਮੇਰੀ ਸਾਮਾਂ ਤੇ ਬਲੀ ਪੁੱਤ ਦੀਆਂ ਸਦੀਕ ਗੁਰਪ੍ਰੀਤ।
ਏ ਸਦੀਕ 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 ਤੇ ਗੁਰਪ੍ਰੀਤ ਮੋਟਾ ਭੱਜ ਗਿਆ ਉਧਰ ਮੋਟਾ। ਇਹ ਮੋਟਰਸਾਈਕਲ ਵਾਲੇ ਜੱਫੇ ਲੱਗਦੇ ਆ ਮੇਰੇ ਮਿੱਤਰੋ। ਦੇਸੀ ਆ ਫਰਮਾਨੇ ਦੀ ਧਰਤੀ ਦਾ, ਜਿਹਨੇ ਹੁਣ ਕਬੱਡੀ ਪਾਈ ਹੈ, ਹਰਿਆਣੇ ਦਾ ਛੋਰਾ ਕਬੱਡੀ ਪਾ ਰਿਹਾ ਤੇ ਮੁਕਾਬਲਾ ਇਸ ਵੇਲੇ ਦੇਖੇ ਵੀ ਆਓ ਸਾਹਮਣੇ ਸ਼ਾਕਾ।